ਸ਼ਹਿਰ ਵਿੱਚ ਲੋਕਾਂ ਵੱਲੋਂ ਕੀਤੀ ਜਾ ਰਹੀ ਰੋਂਗ ਸਾਈਡ ਪਾਰਕਿੰਗ ਕਾਰਨ ਸੜਕਾਂ ਨੂੰ ਜਾਮ ਕੀਤਾ ਜਾ ਰਿਹਾ ਹੈ, ਜਿਸ ਦੇ ਚੱਲਦਿਆਂ ਟਰੈਫਿਕ ਪੁਲਿਸ ਪ੍ਰਸ਼ਾਸਨ ਵੱਲੋਂ ਗਲਤ ਤਰੀਕੇ ਨਾਲ ਖੜੀਆਂ ਕੀਤੀਆਂ ਗਈਆਂ ਗੱਡੀਆਂ ਨੂੰ ਟੋ ਕੀਤਾ ਜਾ ਰਿਹਾ ਹੈ। ਸਾਡੀ Fastway ਨਿਊਜ਼ ਟੀਮ ਨਾਲ ਗੱਲਬਾਤ ਕਰਦਿਆਂ ਟਰੈਫਿਕ ਪੁਲਿਸ ਅਧਿਕਾਰੀ ਵੱਲੋਂ ਵਿਸ਼ੇਸ਼ ਗੱਲਬਾਤ ਕੀਤੀ ਗਈ।
ਦਿਨ ਬ ਦਿਨ ਵੱਧਦੀ ਇੰਕਰੋਚਮੈਂਟ ਅਤੇ ਵੱਧਦਾ ਰੋਂਗ ਸਾਈਡ ਪਾਰਕਿੰਗ ਜਿਹੜੀ ਹੈਗੀ ਹੈ, ਉਹਨੇ ਜਿੱਥੇ ਭੜਥੂ ਪਾਇਆ, ਉੱਥੇ ਹੀ ਟਰੈਫਿਕ ਪੁਲਿਸ ਪ੍ਰਸ਼ਾਸਨ ਵੱਲੋਂ ਜੰਗੀ ਪੱਧਰ ਤੇ ਉਪਰਾਲੇ ਕਰਦਿਆਂ ਇਸ ਰੋਂਗ ਸਾਈਡ ਪਾਰਕਿੰਗ ਨੂੰ ਲੱਗੀਆਂ ਗੱਡੀਆਂ ਨੂੰ ਟੋ ਵੀ ਕੀਤਾ ਜਾ ਰਿਹਾ, ਪਰ ਲੋਕਾਂ ਨੂੰ ਪਤਾ ਨਹੀਂ ਫੇਰ ਨਹੀਂ ਸਮਝ ਲੱਗਦੀ। ਲੋਕ ਗਲਤ ਤਰੀਕੇ ਨਾਲ ਆਪਣੀਆਂ ਗੱਡੀਆਂ ਖੜੀਆਂ ਕਰਕੇ ਜਿੱਥੇ ਰੋਡ ਨੂੰ ਜਾਮ ਕਰਦੇ ਨੇ, ਉੱਥੇ ਹੀ ਟਰੈਫਿਕ ਪੁਲਿਸ ਪ੍ਰਸ਼ਾਸਨ ਵੱਲੋਂ ਇੱਥੇ ਜੰਗੀ ਉਪਰਾਲੇ ਕਰਦਿਆਂ ਅੱਜ ਜਿਹੜੀ ਹੈਗੀ ਹੈ ਇੰਕਰੋਚਮੈਂਟ ਨੂੰ ਹਟਾਉਣ ਲਈ ਜਾਂ ਰੋਂਗ ਸਾਈਡ ਪਾਰਕਿੰਗ ਨੂੰ ਹਟਾਉਣ ਦੇ ਲਈ ਅੱਜ ਵੱਡੀ ਕਾਰਵਾਈ ਕੀਤੀ ਜਾ ਰਹੀ ਹੈ ਤੇ ਲੋਕਾਂ ਨੂੰ ਸੁਨੇਹਾ ਦਿੱਤਾ ਜਾ ਰਿਹਾ ਕਿ ਆਪਣੀ ਜਿਹੜੀ ਹੈਗੀ ਹੈ ਉਹ ਗੱਡੀ ਗਲਤ ਨਾ ਲਾਉਣ। ਜੀ ਸਰ, ਕੀ ਕਹਿਣਾ ਜੀ, ਇਹ ਜਿਹੜੀ ਆ ਕਿੰਨੀਆਂ ਕੁ ਗੱਡੀਆਂ ਡੇਲੀ ਲੈ ਜਾਂਦੇ ਹੋ?
ਫਿਰ ਜਿਹੜੀ ਲੱਗੀ ਹੋਈ ਉਹ ਚੁੱਕਣੀ ਪੈਂਦੀਆਂ, ਗਿ- ਗਿਣਤੀ ਨਹੀਂ ਕਿਸੇ ਗੱਡੀ ਦੀ।
ਕਿੰਨੇ ਕੁ ਦਾ ਚਲਾਨ ਸਰ ਹੁੰਦਾ ਸਾਰਾ?
ਜਿਹੜਾ ਚਲਾਨ ਸਾਢੇ ਗਿਆਰਾਂ ਸੌ, ਗਿਆਰਾਂ ਸੌ ਪੰਜਾਹ ਰੁਪਏ ਜੀ।
ਸਾਢੇ ਗਿਆਰਾਂ। ਤੇ ਲੋਕਾਂ ਨੂੰ ਸੁਨੇਹਾ ਕੀ ਜਾਂ ਅਵੇਅਰ ਨਹੀਂ ਹੁੰਦੇ ਲੋਕ? ਕਿਹੜੀ ਕਿਹੜੀ ਰੋਡ ਆ ਤੁਹਾਡੇ ਕੋਲ ਜਿਹੜਾ ਤੁਸੀਂ ਅਸਰ?
ਰੋਡ ਤੇ ਜਿੱਥੇ ਕਿਤੇ ਸਾਨੂੰ ਫੋਨ ਆਇਆ ਤੇ ਗੱਡੀ ਲੱਗੀ ਆ, ਰੋਡ ਕੋਈ ਨਹੀਂ ਆਪਣੇ ਦਾ ਪੱਕਾ ਕੋਈ ਨਹੀਂ ਹੈਗਾ ਜੀ।
ਲੋਕਾਂ ਨੂੰ ਕਿਉਂ ਨਹੀਂ ਸਮਝ ਲੱਗਦੀ? ਪੁਲਿਸ ਪ੍ਰਸ਼ਾਸਨ ਵੱਲੋਂ ਵੱਡੇ ਪੱਧਰ ਦੇ ਉੱਤੇ ਕੀ- ਕਿਹਾ ਵੀ ਜਾ ਰਿਹਾ ਕਿ ਆਪਣਾ ਇੰਕਰੋਚਮੈਂਟ ਜਾਂ ਰੋਂਗ ਸਾਈਡ ਪਾਰਕਿੰਗ ਹਟਾਓ।
ਕੋਈ ਲੋਕਾਂ ਦੀ ਨਹੀਂ, ਪ੍ਰਚਾਰ ਹੋ ਰਿਹਾ ਜੀ, ਸਭ ਸਭ ਕੁਝ ਕਹਿ ਰਹੇ ਅਸੀਂ ਅਫਸਰਾਂ ਨੂੰ, ਅਫਸਰ ਆਪ ਦੇ ਪ੍ਰਚਾਰ ਕਰਨ ਕਿ ਗੱਡੀ ਨਾ ਲਾਓ ਗਲਤ ਪਾਰਕਿੰਗ।
ਲੋਕਾਂ ਨੂੰ ਸੁਨੇਹਾ ਕੀ ਹੈ ਜੀ ਤੁਹਾਡੇ ਵੱਲੋਂ?
ਇਹੋ ਜਿਹੀ ਵੀ ਨਾ ਗਲਤ ਪਾਰਕਿੰਗ ਕਰੀ, ਹੋਰ ਕੀ ਹੈ ਜੀ।
ਕਿੰਨੀਆਂ ਕੁ ਰੋਜ਼ ਦੀਆਂ ਗੱਡੀਆਂ ਸਰ ਟੋ ਤੁਹਾਡੇ?
ਮੈਂ ਸਰ ਗਿਣਤੀ ਕੋਈ ਨਹੀਂ ਹੈਗੀ।
ਅੱਛਾ।
ਹਾਂ, ਜਿਹੜਾ ਵੀ ਜਿੱਥੇ ਕੁਝ ਰੌਂਗ ਸਾਈਡ ਲੱਗੀ ਮਿਲੇਗੀ ਉਹੀ ਹੈ, ਉਹ ਚੁੱਕਣੀ ਹੈ, ਦੂਜੇ ਤੇ ਚੁੱਕਣੀ ਕੋਈ ਨਹੀਂ।
ਤੇ ਲੋਕਾਂ ਨਾਲ ਵੀ ਗੱਲਬਾਤ ਕਰਦੇ, ਕੀ ਕਹਿਣਾ ਜੀ ਇਹਦੇ ਲਈ? ਇਹ ਜਿਹੜੀ ਰੋਂਗ ਸਾਈਡ ਗੱਡੀਆਂ ਲੱਗਦੇ, ਕੀ ਕਹਿਣਾ ਜੀ ਤੁਹਾਡੇ ਵੱਲੋਂ?
ਇਹ ਦੇਖੋ ਜੀ, ਕਿਤੇ ਵੀ ਗੱਡੀਆਂ ਲਾ ਕੇ ਤੁਰ ਪੈਂਦੇ ਨੇ, ਸੜਕਾਂ ਜਾਮ ਕਰਦੇ ਨੇ, ਆਵਾਜਾਈ ਨੂੰ ਬਹੁਤ ਨੁਕਸਾਨ ਹੁੰਦਾ। ਇੱਥੇ ਰੋਡ ਦੇ ਉੱਤੇ ਜਾਮ ਲੱਗ ਜਾਂਦਾ ਅਤੇ ਉਹ ਫਿਰ ਇਹਨਾਂ ਦਾ ਕੰਮ ਹੈ, ਆਣ ਕੇ ਗੱਡੀਆਂ ਚੁੱਕਦੇ ਨੇ ਇੱਥੋਂ ਅਤੇ ਗੱਡੀਆਂ ਲੈ ਕੇ ਜਾਂਦੇ ਨੇ। ਸਗੋਂ ਇਹ ਦੇਸ਼ ਦਾ ਭਲਾ ਹੀ ਕਰ ਰਹੇ ਨੇ, ਇੱਥੇ ਸਫਾਈ ਕਰ ਰਹੇ ਨੇ, ਬਹੁਤ ਵਧੀਆ।
ਪਰ ਪੁਲਿਸ ਪ੍ਰਸ਼ਾਸਨ ਵੱਲੋਂ ਕਹਿ ਲਈਏ, ਸਰਕਾਰ ਵੱਲੋਂ ਕਹਿ ਲਈਏ, ਲੋਕਾਂ ਨੂੰ ਅਪੀਲ ਕੀਤੀ ਜਾਂਦੀ ਹੈ ਬਾਰ-ਬਾਰ ਕਿ ਗੱਡੀਆਂ ਜਿਹੜੀਆਂ ਹੈਗੀਆਂ ਗਲਤ ਤਰੀਕੇ ਨਾਲ ਨਾ ਲਗਾਓ, ਪਰ ਲੋਕ ਐਡੀਆਂ ਮਹਿੰਗੀਆਂ ਗੱਡੀਆਂ ਲੈ ਕੇ ਉਹਦੀ ਜਿਹੜੀ ਪਾਰਕਿੰਗ ਨਹੀਂ ਕਰਦੇ, ਰੋਡ ਨੂੰ ਜਾਮ ਕਰਦੇ ਨੇ। ਕਿੰਨਾ ਕੁ ਵਧੀਆ ਕੰਮ ਹੈ ਲੋਕਾਂ ਦਾ?
ਬਹੁਤ ਗਲਤ ਕੰਮ ਹੈ ਜੀ। ਇਹਨਾਂ ਨੂੰ ਜਿੰਨਾ ਵੀ ਸਮਝਾ ਲਓ, ਇੱਕ ਗੱਡੀ ਚੁੱਕ ਕੇ ਲੈ ਕੇ ਜਾਂਦੇ, ਦੂਜੀ ਉੱਥੇ ਆਣ ਕੇ ਫਿਰ ਖੜ੍ਹੀ ਹੋ ਜਾਂਦੀ ਆ। ਦੇਖੋ, ਇਹ ਹੁਣੇ ਫਿਰ ਇੱਕ ਗੱਡੀ ਆ ਰਹੀ ਹੈ, ਇਹਨੇ ਆਣ ਕੇ ਫਿਰ ਇੱਥੇ ਖਲੋ ਜਾਣਾ ਵਾ। ਇਹਨਾਂ ਨੂੰ ਜਿੰਨਾ ਮਰਜ਼ੀ ਕਿਸੇ ਨੂੰ ਮੋੜ ਲਓ, ਇਹ ਕਿਸੇ ਦੇ ਵੱਸ 'ਚ ਨਹੀਂ ਆਉਂਦੇ, ਨਾ ਮੁੜਦੇ ਨੇ। ਆਣ ਕੇ ਦੁਕਾਨਾਂ ਦੇ ਵੀ ਬੂਹੇ ਅੱਗੇ ਮੋਹਰੇ ਲਾ ਦਿੰਦੇ ਨੇ, ਉਹਨਾਂ ਦਾ ਵੀ ਰੋਡ ਜਾਮ ਕਰ ਦਿੰਦੇ ਨੇ। ਉਹ ਵਿਚਾਰੇ ਆਣ ਕੇ ਮਿੰਟ ਬਾਅਦ ਇਹੋ ਹੀ ਕੰਮ ਕਰਦੇ ਨੇ, ਗੱਡੀਆਂ ਚੁੱਕ ਕੇ ਲੈ ਜਾਂਦੇ ਨੇ, ਆਉਂਦੇ ਨੇ ਫਿਰ ਆ ਲੱਗੀ ਹੁੰਦੀ ਹੈ। ਜਿੰਨਾ ਮਰਜ਼ੀ ਸਮਝਾ ਲਓ, ਇਹ ਨਹੀਂ ਸਮਝਦੇ ਜੀ।
ਦੋਸਤੋ, ਲੋਕਾਂ ਦਾ ਵੀ ਕਹਿਣਾ ਤੇ ਪੁਲਿਸ ਪ੍ਰਸ਼ਾਸਨ ਵੱਲੋਂ ਵੀ ਜਿਹੜਾ ਉਪਰਾਲਾ ਕੀਤਾ ਜਾ ਰਿਹਾ, ਰੋਂਗ ਸਾਈਡ ਜਿਹੜੀ ਪਾਰਕਿੰਗ ਕੀਤੀ ਜਾਂਦੀ ਹੈ ਲੋਕਾਂ ਵੱਲੋਂ ਹਟਾਇਆ ਜਾਂਦਾ। ਔਰ ਦੇਖੋ, ਗੱਡੀ ਇੱਕ ਗਈ ਹੈ ਇਸ ਰੋਡ ਦੇ ਉੱਤੋਂ ਔਰ ਦੂਜੀਆਂ ਗੱਡੀਆਂ ਜਿਹੜੀਆਂ ਲੱਗਣੀਆਂ ਸ਼ੁਰੂ ਹੋ ਗਈਆਂ ਰੋਡ ਦੇ ਉੱਤੇ, ਪਰ ਲੋਕਾਂ ਨੂੰ ਪਤਾ ਨਹੀਂ ਕਿਉਂ ਨਹੀਂ ਸਮਝ ਲਾਂਦੀ ਵੀ ਇੰਨੀਆਂ ਮਹਿੰਗੀਆਂ ਗੱਡੀਆਂ ਨੇ ਤੁਹਾਡੀਆਂ, ਉਹਦੀ ਜਿਹੜੀ ਵਿਵਸਥਾ ਪਾਰਕਿੰਗ ਦੀ ਜਿਹੜੀ ਬਣਾਈ ਗਈ ਹੈ ਸਰਕਾਰ ਪ੍ਰਸ਼ਾਸਨ ਵੱਲੋਂ, ਕਿਤੇ ਉਹਦੀ ਸੁਵਿਧਾ ਲਿੱਤੀ ਜਾਵੇ। ਤੇ ਗੱਡੀ ਟੋ ਹੁੰਦੀ ਹੈ, ਚਲਾਨ ਵੀ ਹੁੰਦੇ ਨੇ, ਲੋਕਾਂ ਨੂੰ ਉਹਦਾ ਖਮਿਆਜਾ ਵੀ ਭੁਗਤਣਾ ਪੈਂਦਾ, ਪਰ ਇਹ ਤੋਂ ਬਚਣ ਦੇ ਲਈ ਲੋਕਾਂ ਨੂੰ ਜੋ ਸਰਕਾਰ ਦੀਆਂ ਹਦਾਇਤਾਂ ਨੇ ਉਹਦੀ ਪਾਲਣਾ ਕਰਨ ਤਾਂ ਜੋ ਉਹਨਾਂ ਦਾ ਵੀ ਕੋਈ ਨੁਕਸਾਨ ਨਾ ਹੋਵੇ। ਆਪਣੇ ਸਹਿਯੋਗੀ ਵਿਜੇ ਕੁਮਾਰ ਦੇ ਨਾਲ ਸੁਸ਼ੀਲ ਸ਼ਰਮਾ, Fastway ਨਿਊਜ਼।
Amritsar.